ਜਿਹੜਾ ਮੁਹੰਮਦ ਸੈਯਦ ਅਲੀ ਦਾ ਮਾਮਲਾ ਸੀਗਾ ਅੱਜ ਮੌਤ ਦਾ, ਸਭ ਤੋਂ ਪਹਿਲਾਂ ਅਸੀਂ ਸਾਰੇ ਕੌਮੇ ਇਨਸਾਨੀਅਤ ਦੇ ਵੱਲੋਂ ਅਸੀਂ ਬਹੁਤ ਅਫਸੋਸ ਜ਼ਾਹਿਰ ਕਰਦੇ ਹਾਂ ਤੇ ਉਹਦੇ ਲਈ ਦੁਆ ਕਰਦੇ ਹਾਂ ਕਿ ਰੱਬ ਉਹਦੀ ਰੂਹ ਪਾਕ ਨੂੰ ਜੰਨਤ 'ਚ ਆਲਾ ਮਕਾਮ ਦੇਵੇ, ਉਹਦੇ ਪੂਰੇ ਪਰਿਵਾਰ ਨੂੰ ਸਬਰੇ ਜਮੀਲ ਅਤਾ ਫਰਮਾਵੇ ਤੇ ਕਿਸੇ ਵੀ ਭਾਈਚਾਰੇ ਦੇ ਨਾਲ, ਕਿਸੇ ਵੀ ਸਾਡੇ ਇਨਸਾਨ ਦੇ ਨਾਲ ਇੱਦਾਂ ਦੀ ਘਟਨਾ ਨਾ ਹੋਵੇ ਜਿਹੜੀ ਅਚਾਨਕ ਹੋਈ ਆ ਉਹਦੇ ਨਾਲ। ਬਹੁਤ ਅਫਸੋਸ ਜ਼ਾਹਿਰ ਕਰਦੇ ਆ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਦੇ ਘਰ ਵੱਲੋਂ ਗੱਲ ਕੀਤੀ ਗਈ ਸੀਗੀ ਕਿ ਉਹਨੂੰ ਕੁਝ ਮੁਆਵਜ਼ਾ ਦੇਣਾ ਚਾਹੀਦਾ, ਜੋ ਮੁਆਵਜ਼ਾ ਨਹੀਂ ਹੋ ਪਾ ਰਿਹਾ ਸੀਗਾ, ਉਹਦੇ ਕਰਕੇ ਸਾਨੂੰ ਇੱਥੇ ਬੁਲਾਇਆ ਗਿਆ ਸੀਗਾ। ਮੈਂ ਮੁਹੰਮਦ ਅਕਬਰ ਅਲੀ, ਆਲ ਇੰਡੀਆ ਉਲਮਾ ਬੋਰਡ ਪੰਜਾਬ ਚੇਅਰਮੈਨ, ਤੇ ਮੇਰੇ ਕਈ ਸਾਥੀ ਇੱਥੇ ਆਏ ਆ, ਭਾਜੀ ਆਏ ਆ, ਤੇ ਹੋਰ ਸਾਡੇ ਡਾਕਟਰ ਸਾਹਿਬ, SHO ਸਾਹਿਬ, ਸਾਰੇ ਆਪਣੇ ਇੱਕ ਇਨਸਾਨ ਦੀ ਹਮਦਰਦੀ 'ਚ ਸਾਰਿਆਂ ਨੇ ਕੋਸ਼ਿਸ਼ ਕੀਤੀ ਆ। ਉਹ ਕੋਸ਼ਿਸ਼ ਦਾ ਸਿਲਾ ਇਹ ਹੋਇਆ ਕਿ ਜਿਹੜੇ ਫੈਕਟਰੀ ਮਾਲਕ ਸਨ, ਉਹਨਾਂ ਨੇ 3 ਲੱਖ ਰੁਪਈਆ ਪਰਿਵਾਰ ਦੀ ਮਦਦ ਕੀਤੀ ਹੋਈ ਆ। ਇਸ ਕਰਕੇ ਇਹਨਾਂ ਆਪਸ 'ਚ ਦੋਵੇਂ ਧਿਰਾਂ ਦਾ ਰਾਜ਼ੀਨਾਮਾ ਹੋ ਗਿਆ। ਤੇ ਆਹ ਸਾਡੇ ਫੈਕਟਰੀ ਮਾਲਕ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਮੰਨੀ ਆ ਤੇ ਪਰਿਵਾਰ ਦੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਦੀ ਮਦਦ ਦੇ ਲਈ, ਉਹਨਾਂ ਦੇ ਪਰਿਵਾਰ ਦੀ ਮਦਦ ਦੇ ਲਈ 3 ਲੱਖ ਰੁਪਈਆ ਦਿੱਤਾ। ਮੈਂ ਸਾਰੇ ਮਜ਼ਦੂਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਮਾਲਕ ਦੇ ਨਾਲ ਇੱਦਾਂ ਦਾ ਪਿਆਰ ਬਣਾ ਕੇ ਰੱਖੋ, ਇੱਦਾਂ ਦਾ ਵਿਵਹਾਰ ਬਣਾ ਕੇ ਰੱਖੋ ਕਿ ਨਾ ਧਰਨਾ ਲਾਉਣ ਦੀ ਲੋੜ ਪਵੇ, ਨਾ ਕੰਪਲੇਨ ਕਰਾਉਣ ਦੀ ਲੋੜ ਪਵੇ, ਨਾ ਮੁਆਵਜ਼ਾ ਮੰਗਣ ਦੀ ਲੋੜ ਪਵੇ। ਜਦੋਂ ਇੱਦਾਂ ਦਾ ਰੱਬ ਨਾ ਕਰੇ ਕਿਸੇ ਦੇ ਨਾਲ ਹਾਦਸਾ ਹੋਵੇ ਤੇ ਫੈਕਟਰੀ ਮਾਲਕ ਆਪ ਹੀ ਕਹਿਣ ਕਿ ਮੇਰੇ ਵੱਲੋਂ ਇਹ ਮੁਆਵਜ਼ਾ ਮੈਂ ਦੇ ਰਿਹਾ। ਸਾਨੂੰ ਵਿਵਹਾਰ ਬਣਾਉਣ ਦੀ ਲੋੜ ਆ, ਕਿਉਂਕਿ ਅਸੀਂ ਆਪਣਾ ਪਰਿਵਾਰ ਛੱਡ ਕੇ ਇੱਥੇ ਆਏ ਆ ਕੰਮ ਕਰਨ ਨੂੰ, ਤਾਂ ਅਸੀਂ ਆਪਣਾ ਪਰਿਵਾਰ ਸਮਝ ਕੇ ਕਿੱਥੇ ਕੰਮ ਕਰੀਏ। ਇਹੀ ਗੱਲਾਂ ਤੋਂ ਮੈਂ ਵਿਦਾ ਲੈਂਦਾ ਆ ਤੇ ਅਰਦਾਸ ਕਰਦਾ ਰੱਬ ਦੇ ਕੋਲੋਂ ਕਿ ਇੱਦਾਂ ਦੀ ਕਿਸੇ ਦੇ ਨਾਲ ਕੋਈ ਹਾਦਸਾ ਨਾ ਹੋਵੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ, ਸਾਡੇ ਇੰਚਾਰਜ ਦਿਨੇਸ਼ ਢੱਲ ਜੀ ਦਾ ਧੰਨਵਾਦ, ਸਾਰੇ ਡਾਕਟਰ ਸਾਹਿਬਾਨ ਦਾ ਧੰਨਵਾਦ, ਜਿਨ੍ਹਾਂ ਨੇ ਬਗੈਰ ਕਿਸੇ ਮਤਲਬ ਦਾ ਪੂਰਾ ਵਕਤ ਦਿੱਤਾ ਤੇ ਕੋਆਪਰੇਟ ਕਰਨ ਦੇ ਲਈ ਪੂਰਾ ਆਪਣਾ ਆਫਿਸ ਦਿੱਤਾ। ਸਾਡਾ 2-3 ਘੰਟੇ ਤੱਕ ਡਿਸਕਸ ਚੱਲੀ, ਜਿਹਦੇ ਵਿੱਚ ਇਹ ਫੈਸਲਾ ਲਿੱਤਾ ਗਿਆ। ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ। ਹਾਂਜੀ, ਚਲੋ, ਉਹ ਤਾਂ ਹੋ ਗਈ ਗੱਲ। ਹਾਂ, ਤੇ ਉਹ ਫੈਕਟਰੀ ਦੇ ਵਾਲੇ ਦੇਖੋ, ਦੋਵੇਂ ਆਪਣੀ ਆਪਣੀ ਗੱਲ ਦੱਸ ਰਹੇ ਆ। ਮਾਲਕ ਸਾਹਿਬ ਦੱਸ ਰਹੇ ਆ ਕਿ ਇਹਨਾਂ ਦੇ ਵੱਲੋਂ ਕੋਈ ਕਸੂਰ ਨਹੀਂ ਆ, ਤੇ ਉਹਨਾਂ ਦੇ ਵੱਲੋਂ ਕਹਿ ਰਹੇ ਆ ਕਿ ਉਹਨਾਂ ਦਾ ਕਸੂਰ ਆ। ਇਹ ਗੱਲ ਬਹਿ ਕੇ ਆਪਸ, ਹਾਂ, ਇਹਨਾਂ ਨੇ ਅੱਜ ਮਤਲਬ ਕਿ ਇਹਨਾਂ ਦੇ ਕਹਿਣ ਦਾ ਮਤਲਬ ਆ ਕਿ ਉਹ ਫੈਕਟਰੀ 'ਚ ਕੰਮ ਕਰਨ ਦੇ ਲਈ ਅੱਜ ਆਇਆ ਸੀਗਾ ਤੇ ਅੱਜ ਹੀ ਇੱਦਾਂ ਦਾ ਹਾਦਸਾ ਹੋਇਆ। ਇਹ ਕਹਿ ਰਹੇ ਆ, ਕਹਿਣ 'ਚ ਕੋਈ ਹਰਜ ਨਹੀਂ, ਕਿਉਂਕਿ ਜਿਹੜੀ ਸੱਚ ਆ ਉਹ ਸਾਰਿਆਂ ਨੂੰ ਪਤਾ ਆ। ਇਹਨਾਂ ਨੇ ਮਦਦ ਕੀਤੀ ਆ, ਆਪਾਂ ਆਪਣੇ ਭਾਈਚਾਰੇ ਦੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਆ ਤੇ ਉਮੀਦ ਕਰਦੇ ਕਿਸੇ ਦੇ ਨਾਲ ਇੱਦਾਂ ਦਾ ਹਾਦਸਾ ਨਾ ਹੋਵੇ। ਜੈ ਹਿੰਦ।